ਜੀ, ਕੀ ਨਾਮ ਹੈ ਜੀ ਆਪਣਾ?
ਅਜੇ ਵਸ਼ਿਸ਼ਟ ਜੀ।
ਵਸ਼ਿਸ਼ਟ ਜੀ, ਕਿੱਥੋਂ ਦੇ ਰਹਿਣ ਵਾਲੇ?
ਵਾਸੀ ਮਹਿੰਗਰੋਵਾਲ ਜੀ।
ਮਹਿੰਗਰੋਵਾਲ ਪਿੰਡ ਇਹੀ ਤੁਹਾਡਾ?
ਹਾਂਜੀ।
ਤੇ ਜ਼ਿਲ੍ਹਾ ਹੁਸ਼ਿਆਰਪੁਰ?
ਜ਼ਿਲ੍ਹਾ ਹੁਸ਼ਿਆਰਪੁਰ ਜੀ।
ਅੱਛਾ ਜੀ, ਇਹ ਕੀ ਸਮੱਸਿਆ ਹੈ ਜੀ ਜਿਹੜੀ ਉਹ ਪੁਲੀ ਵਾਲੀ ਹੈਗੀ ਹੈ?
ਜਿਹੜੀ ਸਾਡੇ ਕੌਜ਼ਵੇ ਹੈ ਜੀ, ਜਿਹੜਾ ਸਾਡੇ ਪਹਿਲਾ ਮਾਨਸੂਨ ਦੀ ਪਹਿਲੀ ਬਾਰਿਸ਼ ਹੋਈ ਹੈ ਜੀ, ਉਹਦੇ ਨਾਲ ਜਿਹੜੇ ਸਾਡੇ ਦੋਨੇ ਕੌਜ਼ਵੇ ਹੈਗੇ ਆ, ਇੱਕ ਮਹਿੰਗਰੋਵਾਲ ਟੂ ਕੋਟ ਪਟਿਆਲਾ ਜਾਣ ਵਾਲਾ, ਇੱਕ ਮਹਿੰਗਰੋਵਾਲ ਟੂ ਤਖਣੀ ਰਹਿਮਾਪੁਰ ਤੇ ਜਨੌੜੀ ਜਾਂ ਹਰਿਆਣਾ ਜਾਣ ਵਾਲਾ।
ਜੀ।
ਜਦ ਕਿ ਜਿਹੜਾ ਸਾਡੇ ਖਾਸ ਕਰਕੇ ਮਹਿੰਗਰੋਵਾਲ ਨਹੀਂ ਹੈਗਾ, ਉਹ ਮਹਿੰਗਰੋਵਾਲ ਦੇ ਨਾਲ ਦੇ ਪਿੰਡਾਂ ਨੂੰ, ਹੋਰ ਬਾਕੀ ਪਿੰਡਾਂ ਨੂੰ, ਸਾਡਾ ਸੀਕਰੀ ਤੱਕ ਜਿਹੜਾ ਮੰਡੀ ਹੈਗੀ ਹੈ, ਕਣਕ ਮੰਡੀ, ਉੱਥੇ ਤੱਕ ਜੋੜਨ ਵਾਲਾ ਰੋਡ ਜਿਹੜਾ ਹੈਗਾ ਉਹ ਵੀ ਖਰਾਬ ਹੋ ਚੁੱਕਾ, ਖਸਤਾ ਹਾਲਤ ਵਿੱਚ ਹੈਗਾ। ਦੂਜਾ ਆਉਣ ਵਾਲੇ ਟਾਈਮ ਦੇ ਵਿੱਚ ਇਸ ਪੋਜੀਸ਼ਨ ਤੇ ਪਹੁੰਚ ਚੁੱਕਾ ਹੁਣ ਵੀ ਕੋਈ ਮੰਦਭਾਗੀ ਘਟਨਾ ਦਾ ਸਰਕਾਰ ਇੰਤਜ਼ਾਰ ਕਰਦੀ ਪਈ ਹੈ ਕਿ ਮੰਦਭਾਗੀ ਘਟਨਾ ਹੋਵੇ ਤਾਂ ਅਸੀਂ ਮੰਤਰੀ ਲੋਕ ਜਾਂ ਸੰਤਰੀ ਮੰਤਰੀ ਜੋ ਵੀ ਹੈਗੇ ਆ, ਆ ਕੇ ਅਸੀਂ ਆਪਣਾ ਇੱਕ ਮੁਜ਼ਾਹਰਾ ਕਰ ਸਕੀਏ ਵੀ ਲੋਕਾਂ ਨੂੰ ਅਸੀਂ ਤੁਹਾਡੇ ਚਿੰਤਤ ਹੈਗੇ, ਪਰ ਸਾਨੂੰ ਲੱਗਦਾ ਨਹੀਂ ਵੀ ਅੱਜ ਤੱਕ ਚਿੰਤਤ।
ਜੀ
ਕਾਫੀ ਸਮੇਂ ਤੋਂ ਇਲਾਕੇ ਦੀ ਮੰਗ ਹੈਗੀ ਇੱਥੇ ਕੋਈ ਪੁਲੀ ਦਾ ਪੁਲ ਬਣਾਇਆ ਜਾਵੇ, ਪਰ ਪੁਲੀ ਤਾਂ ਬਣਨੀ ਨਹੀਂ, ਜਿਹੜੇ ਕੌਜ਼ਵੇ ਉਹ ਵੀ ਵਹਿ ਗਏ। ਸਰਕਾਰ ਦੀ ਹਾਲੇ ਤੱਕ ਕੰਢੀ ਜਿਹੜਾ ਨੀਮ ਕਹਿ ਰਹੇ ਆ ਵੀ ਕੰਢੀ ਵਾਸਤੇ ਅਸੀਂ ਬਹੁਤ ਕੁਝ ਕਰਦੇ ਪਏ ਹਾਂ, ਪਰ ਕੰਢੀ ਦੇ ਵਿੱਚ ਜਿਹੜੇ ਲੋਕਾਂ ਦਾ ਹਾਲਾਤ ਹੈਗੇ ਆ, ਚਾਹੇ ਤੁਸੀਂ ਕੌਜ਼ਵੇ ਦੇਖ ਲਓ ਜਾਂ ਪਸ਼ੂਆਂ ਦੇ ਜਾਨ ਨੂੰ ਮਾਲ ਦਾ ਨੁਕਸਾਨ ਦੇਖ ਲਓ, ਕਿਉਂਕਿ ਜੰਗਲੀ ਜਾਨਵਰਾਂ ਦਾ ਵੀ ਨੁਕਸਾਨ ਵੱਧ ਤੋਂ ਵੱਧ ਹੋ ਰਿਹਾ। ਫਸਲ ਕੰਢੀ ਦੇ ਵਿੱਚ ਖਤਮ ਹੋ ਗਈ ਹੈ। ਇੰਪਲੋਇਮੈਂਟ ਵਾਸਤੇ ਵੀ ਕੰਢੀ ਵਿੱਚ ਇਸ ਵੇਲੇ ਕੋਈ ਵੀ ਫਿਲਹਾਲ ਗੌਰਮੈਂਟ ਦੀ ਕੋਈ ਹਾਂ ਪੱਖੀ ਕੋਈ ਸਕੀਮ ਨਹੀਂ ਚੱਲਦੀ ਪਈ ਛੋਟੇ ਮਨਰੇਗਾ ਤੋਂ।
ਜੀ ਵਿਸ਼ੇਸ਼ ਸਾਹਿਬ, ਪਤਾ ਲੱਗਾ ਕਿ ਇਹ ਜਿਹੜੀ ਆ ਕਾਜ਼ਵੇ ਹੈਗੇ ਆ, ਖਾਸ ਤੌਰ ਤੇ ਜਿਹੜਾ ਤੱਖਣੀ ਵਾਲਾ ਹਰਿਆਣਾ ਜਿਹੜਾ ਸੀ ਪਰਲੇ ਪਾਸੇ ਨੂੰ ਜਾਂਦਾ, ਕਹਿੰਦੇ ਵੀ ਇਹ ਮੌਜੂਦਾ ਸਰਕਾਰ ਬਣਨ ਤੋਂ ਪਹਿਲਾਂ ਦਾ ਰੁੜ ਗਿਆ ਹੋਇਆ ਆ।
ਇਹ ਦੋਨੋਂ ਹੀ ਪਹਿਲਾਂ ਰੁੜ ਗਏ ਹੋਏ ਸੀਗੇ, ਇਹਨਾਂ ਦੀ ਰਿਪੇਅਰ ਕੀਤੀ ਗਈ ਸੀਗੀ।
ਜੀ।
ਪਿਛਲੀ ਸਰਕਾਰ ਦੇ ਟਾਈਮ ਇਹਨੂੰ ਰਿਪੇਅਰ ਕਰਕੇ ਇਹਨੂੰ ਆਮ ਲੋਕਾਂ ਲਈ ਲੰਘਣ ਟੱਪਣ ਲਈ ਚਾਲੂ ਕਰ ਦਿੱਤਾ ਗਿਆ ਸੀਗਾ, ਪਰ ਇਸ ਵਾਰ ਹੁਣ ਉਹ ਵੀ ਨਹੀਂ ਚੱਲੇ ਜੀ।
ਪਿਛਲੇ 3 ਸਾਲ ਤੋਂ, ਤਕਰੀਬਨ 2.75 ਸਾਲ ਤੋਂ ਸਰਕਾਰ ਆਮ ਆਦਮੀ ਦੀ ਆ, ਉਹਦੇ ਵਿੱਚ ਕੋਈ ਰਿਪੇਅਰ ਮੁਰੰਮਤ ਕੋਈ?
ਨਹੀਂ, ਕੁਝ ਨਹੀਂ ਹੋਇਆ। ਸਿਰਫ ਇੱਕ ਸਾਈਡਾਂ ਦੇ ਇੱਕ ਦੀਵਾਰ ਕਰਕੇ ਡੀਸੀ ਸਾਹਿਬ ਨੇ ਮੌਕਾ ਦੇਖਿਆ ਸੀਗਾ ਤੇ ਉਹਨਾਂ ਨੇ ਦੀਵਾਰਾਂ ਕਰਵਾ ਦਿੱਤੀਆਂ ਵੀ ਕੋਈ ਅਣਜਾਣ ਬੰਦਾ, ਨਵਾਂ ਬੰਦਾ ਆ ਕੇ ਇਸ ਸਾਈਡ ਨੂੰ ਨਾ ਨਿਕਲ ਜਾਏ, ਜਿਹਦਾ ਗੱਡੀ ਨਾਲ ਕੋਈ ਰਾਤ ਨੂੰ ਮੰਦਭਾਗੀ ਘਟਨਾ ਹੋ ਜਾਏ। ਲਾਸਟ ਈਅਰ ਇੱਕ ਗੱਡੀ ਵੀ ਸਾਡੀ ਬਹਿ ਗਈ ਸੀ ਇੱਥੇ, ਟੀਚਰ ਸਾਹਿਬਾਨ ਆਉਂਦੇ ਸਕੂਲ 'ਚ ਉਹਨਾਂ ਦੀ, ਉਹਨਾਂ ਨੂੰ ਬੜੇ ਮੁਸ਼ਕਲ ਨਾਲ ਲੋਕਾਂ ਦੀ ਮਦਦ ਨਾਲ ਉਹਨਾਂ ਨੂੰ ਬਚਾਇਆ ਗਿਆ।
ਜਿਹੜੀ ਕਾਲੀ ਅਲਟੋ ਰੁੜ ਗਈ ਸੀ?
ਹਾਂਜੀ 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 ਹਾਂਜੀ।
ਤੇ ਇਹ ਵੀ ਪਤਾ ਲੱਗਾ ਕਿ ਜਿਹੜੀ ਇਹ ਦੀਵਾਰਾਂ ਆ, ਕਹਿੰਦੇ ਵੀ ਜਿੱਦਾਂ ਅੱਗੇ ਧੁੰਦਾਂ ਪੈਣੀਆਂ ਆ, ਉਹਦੇ ਵਿੱਚ ਦਿਖਦੀਆਂ ਨਹੀਂ, ਜਾਂ ਇਹਨਾਂ ਦਾ ਰੰਗ ਉੱਤੇ ਕੋਈ ਡਾਰਕ ਨਾ ਕੀਤਾ ਹੋਣ ਕਰਕੇ ਵੀ ਹਨੇਰੇ ਸਵੇਰੇ ਲੋਕ ਜਿਹੜੇ ਵਿੱਚ ਵੱਜਦੇ ਆ, ਡਿੱਗਦੇ ਆ।
ਹਾਂਜੀ, ਉਹ ਤਾਂ ਸਰ ਹੋਏਗਾ ਜੀ, ਕਿਉਂਕਿ ਜਿਸ ਤੋਂ ਮੌਸਮ ਖਰਾਬ ਹੁੰਦਾ ਨਾ, ਬੱਦਲਵਾਈ ਹੁੰਦੀ ਹੈ ਜਾਂ ਕੁਝ ਵੀ ਹੁੰਦਾ, ਇਹ ਕਾਲਾ ਰੰਗ ਹੋਰ ਡਾਰਕ ਕਾਲਾ ਹੋ ਜਾਂਦਾ, ਪਤਾ ਨਹੀਂ ਉਸ ਬੰਦੇ ਨੂੰ ਮਹਿਸੂਸ ਨਹੀਂ ਹੁੰਦਾ। ਠੀਕ ਹੈ ਜੀ, ਜਦੋਂ ਬਾਰਿਸ਼ ਪੈਣੀ ਹੈ ਨਾ, ਵਿਜ਼ੀਬਿਲਟੀ ਘਟ ਜਾਂਦੀ ਹੈ, ਵਿਜ਼ੀਬਿਲਟੀ ਦੇ ਵਿੱਚ ਹੋਰ ਨੁਕਸਾਨ ਹੋਣਾ। ਇਹਨੂੰ ਡਾਰਕ ਰੰਗ ਕਰਨ ਦੀ ਬਜਾਏ ਇਹਨੂੰ ਰਿਪੇਅਰ ਕੀਤਾ ਜਾਏ। ਅਸੀਂ ਰੰਗ ਨਹੀਂ ਇਹਨੂੰ ਕਰਾਉਣਾ ਚਾਹੁੰਦੇ, ਇਹ ਜਿਹੜੀ ਕਾਜ਼ਵੇ ਨੂੰ ਬਣਾਇਆ ਜਾਏ ਤੇ ਦੀਵਾਰਾਂ ਦਾ ਕੰਮ ਖਤਮ ਕੀਤਾ ਜਾਏ।
ਹੁਣ ਉੱਥੇ ਰੋੜੇ ਵੀ ਸੁੱਟੇ ਪਏ ਆ।
ਰੋੜੇ ਤਾਂ ਹੁਣ ਸਾਨੂੰ ਨਹੀਂ ਸਮਝ ਆਇਆ ਕਿਹੜੇ ਕੌਣ ਸੱਟ ਗਿਆ, ਇਹਦੇ ਬਾਰੇ ਕੋਈ ਸਾਨੂੰ ਇਸ ਬਾਰੇ ਕੋਈ ਗਿਆਨ ਨਹੀਂ ਹੈਗਾ ਜੀ।
ਉਹਦੇ ਵਿੱਚ ਅਸੀਂ ਦੇਖਿਆ ਵੀ ਰੋੜੇ ਵੀ ਪਤਾ ਨਹੀਂ ਕਦੋਂ ਦੇ ਸਿੱਟੇ, ਵਿੱਚ ਘਾਹ ਉੱਗ ਗਿਆ ਕਾਫੀ।
ਉਹ ਰੋੜੇ ਤਾਂ ਹੁਣ ਇੱਕ ਉਹਨਾਂ ਨੇ ਕਹਿੰਦੇ ਵੀ ਕੰਮ ਸ਼ੁਰੂ ਕਰਨਾ, ਇੱਕ ਕਹਿ ਸਕਦੇ ਹਾਂ ਅਸੀਂ ਵੀ ਕਿਤੋਂ ਕਿਸੇ ਭੱਠੇ ਵਾਲੇ ਨੂੰ ਡੰਡਾ ਚਾੜ੍ਹ ਕੇ ਸਰਕਾਰ ਨੇ ਲਿਆ ਕੇ ਸੱਟੇ ਹੋਣਗੇ ਲੋਕਾਂ ਦਾ ਦਿਲ ਖੁਸ਼ ਕਰਨ ਵਾਸਤੇ ਵੀ ਅਸੀਂ ਕੰਮ ਸ਼ੁਰੂ ਕਰਨ ਲੱਗੇ, ਵੀ ਕੰਮ ਤਾਂ ਹਾਲੇ ਤੱਕ ਨਜ਼ਰ ਨਹੀਂ ਆ ਰਿਹਾ ਜੀ।
ਜੀ।
ਹਕੀਕਤ ਵਿੱਚ ਕੁਝ ਨਹੀਂ ਹੈ, ਕਾਗਜ਼ਾਂ 'ਚ ਦਵਾ ਕੁਝ ਹੋ ਰਿਹਾ ਹੋਏਗਾ।
ਯਾਨੀ ਤੁਹਾਨੂੰ ਲੱਗਦਾ ਕਿ ਸਰਕਾਰ ਇੰਤਜ਼ਾਰ ਕਰ ਰਹੀ?
ਸਰਕਾਰ ਹਲੇ ਇੰਤਜ਼ਾਰ ਕਰ ਰਹੀ ਹੈ। ਅੱਜ ਵੀ ਹੁਸ਼ਿਆਰਪੁਰ 'ਚ ਭਗਵੰਤ ਮਾਨ ਜੀ ਆਏ ਸੀ, ਬਸ ਉੱਧਰੋਂ ਹੀ ਵਾਪਸ ਹੋ ਗਏ। ਉਹਨਾਂ ਨੂੰ ਕੋਈ ਫਿਕਰ ਨਹੀਂ ਹੈਗਾ, ਸਿਰਫ ਉਹ ਆਪਣਾ ਹੀ ਘੁੰਮਣ ਫਿਰਨ ਵਿੱਚ ਹੀ ਮਸਰੂਫ ਨੇ, ਪਰ ਪੰਜਾਬ ਦੇ ਹੱਕਾਂ ਵਾਸਤੇ ਕੋਈ ਹੱਕ ਨਹੀਂ ਨਜ਼ਰ ਆ ਰਿਹਾ ਉਹਨਾਂ ਦਾ।
ਹਮਦਰਦੀ ਜਤਾਉਣ।
ਹਮਦਰਦੀ ਜਤਾਉਣ। ਹੁਣ ਤੁਸੀਂ ਲਾਸਟ ਟਾਈਮ ਦੇਖੋ ਜੀ, ਆਪਣੇ ਬਾੜੀ ਖੱਡ ਵਾਲੇ ਦੌਲਤਪੁਰਾ ਰੋਡ ਦੇ ਉੱਪਰ ਵੀ ਉਹਨਾਂ ਨੇ ਕਿੰਨਾ ਹੰਗਾਮਾ ਕੀਤਾ ਹੈ। ਉੱਥੇ ਆਸ਼ਵਾਸਨ ਦੇ ਕੇ ਆਏ, ਪਰ ਹਾਲੇ ਤੱਕ ਕੰਮ ਉੱਥੇ ਵੀ ਨਹੀਂ ਸ਼ੁਰੂ ਹੋਇਆ ਜੀ। ਉਹ ਲੋਕੀ ਭੁੱਖ ਹੜਤਾਲ ਤੇ ਬੈਠੇ 15 ਅਗਸਤ ਨੂੰ।
ਜੀ, ਇਹ ਜਿਹੜੇ ਉੱਪਰਲੇ ਇਲਾਕੇ ਦੇ?
ਬਿਲਕੁਲ ਜੀ, ਬਾੜੀ ਖੱਡ ਜਿਹੜਾ ਦੌਲਤਪੁਰ ਨੂੰ ਰਸਤਾ ਜੋੜਦਾ ਹੈਗਾ ਜੀ। ਹਾਂਜੀ, ਢੋਲਵਾ ਤੋਂ।
ਇਹ ਵੀ ਪਤਾ ਲੱਗਾ ਕਿ ਹੁਣ ਜਿਹੜੇ ਨਵੇਂ ਨੌਜਵਾਨ ਲੋਕ ਆ, ਉਹ ਆਪਣੇ ਮਾਪਿਆਂ ਨੂੰ ਨਾਲ ਲੈ ਕੇ ਉਹ ਜਾਂ ਤਾਂ ਪਿੰਡ ਛੱਡ ਕੇ ਪਲਾਇਨ ਕਰ ਰਹੇ ਆ ਜਾਂ ਪਰਿਵਾਰਾਂ 'ਚ ਝਗੜੇ ਹੋ ਰਹੇ ਆ, ਕਿਉਂਕਿ ਮਾਪਿਆਂ ਦੀਆਂ ਇੱਥੇ ਮੋਹ ਦੀਆਂ ਤੰਦਾਂ ਜੁੜੀਆਂ, ਪਰ ਨੌਜਵਾਨ ਇੱਥੇ ਨਹੀਂ ਰਹਿਣਾ ਚਾਹੁੰਦੇ।
ਸਰ, ਨੌਜਵਾਨ ਇੱਥੋਂ ਰਹੇਗਾ ਕਿਸ ਕਾਰਨ? ਖਾਣ ਨੂੰ ਇੱਥੇ ਹੈ ਨਹੀਂ, ਕਮਾਈ ਕਰਨ ਨੂੰ ਇੱਥੇ ਹੈ ਨਹੀਂ। ਜਿਸ ਬੰਦੇ ਨੇ ਬਾਹਰ ਜਾਣਾ ਹੈ, ਮੰਨ ਲਓ 20 ਕਿਲੋਮੀਟਰ ਚਾਹੇ 100 ਕਿਲੋਮੀਟਰ ਬਾਹਰ ਜਾ ਕੇ ਕੰਮ ਕਰੇਗਾ, ਉਹ ਆਉਣ ਜਾਣ 'ਚ ਸਫ਼ਰ ਖਤਮ ਹੋ ਜਾਂਦਾ। 3 ਘੰਟੇ ਦਾ ਸਫ਼ਰ ਹੈ, 1.5 ਘੰਟਾ ਸਫ਼ਰ ਲੱਗਦਾ ਜੀ। ਤੁਸੀਂ ਬਾਈ ਸਕੂਟਰ ਆਉਣਾ ਹੋਇਆ ਹੁਸ਼ਿਆਰਪੁਰ ਤੋਂ ਮੈਂਗਲੋਰ, ਸਿਰਫ 13 ਕਿਲੋਮੀਟਰ ਦਾ ਸਫ਼ਰ ਹੈ। 1 ਘੰਟੇ ਤੋਂ 1.5 ਘੰਟਾ ਤੁਸੀਂ ਰੋਡ ਦੇ ਉੱਪਰ ਜਾਓ, ਦਹੀਂ ਘਰੋਂ ਲੈ ਜਾਓ, ਮੱਖਣ ਉੱਥੇ ਜਾ ਕੇ ਨਿਕਲ ਜਾਏਗਾ।
ਸੜਕ ਦੇ ਕਿਸ ਤਰ੍ਹਾਂ ਹਾਲਾਤ ਆ ਜਿਹੜੇ?
ਸੜਕ ਦੇ ਹਾਲਾਤ ਦੇਖੀ ਜਾਂਦੇ ਜੀ। ਹੁਣ ਮੈਂ ਕਹਿਣਾ ਨਹੀਂ ਚਾਹ ਰਿਹਾ, ਬਾਈ ਚਾਂਸ ਅਗਰ ਕੋਈ ਕਿਸੇ ਜਨਾਨੀ ਗਰਭਵਤੀ ਹੋਵੇ, ਬੱਚਾ ਹਸਪੀਟਲ ਜਾਣ ਦੀ ਲੋੜ ਹੀ, ਰਸਤੇ 'ਚ ਹੋ ਜਾਏਗਾ ਬੱਚਾ, ਇਦਾਂ ਦੇ ਹਾਲਾਤ ਨੇ ਹੋਵੇ।
ਜੀ ਵਿਸ਼ੇਸ਼ ਸਾਹਿਬ।
ਬਾਕੀ ਲੀਡਰਾਂ ਦੀ ਇੱਕੋ ਹੀ ਸੋਚ ਲੱਗਦੀ ਹੈ ਮੈਨੂੰ ਤਾਂ, ਕਿਉਂਕਿ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਉਹਨਾਂ ਨੂੰ ਲੱਗਦਾ ਵੀ ਅਸੀਂ ਕੋਈ ਮੰਦਭਾਗੀ ਘਟਨਾ ਹੋਵੇ, ਲੋਕਾਂ ਦਾ ਕਿਸੇ ਦਾ ਧੀ ਪੁੱਤ ਬੱਚਾ ਮਰ ਜਾਣ ਜਾਂ ਪਰਿਵਾਰਾਂ ਦੇ ਪਰਿਵਾਰ ਮਰ ਜਾਣ, ਜਿੱਥੇ ਕੋਈ ਸਕੂਟਰ ਤੇ ਕੋਈ ਗੱਡੀ ਤੇ ਜਾ ਰਿਹਾ ਹੈ, ਰਾਤ ਨੂੰ ਮੰਦਭਾਗੀ ਘਟਨਾ ਹੋਵੇ ਤੇ ਅਸੀਂ ਆਈਏ ਤੇ ਉਹਨਾਂ ਦੇ ਪਰਿਵਾਰਾਂ ਨੂੰ ਸਾਂਤਨਾ ਦਈਏ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਤੇ ਆਪਣੇ ਵੋਟ ਬੈਂਕ ਪੱਕਾ ਕਰੀਏ ਜੀ। ਸਰਕਾਰ ਜਿਹੜੀ ਮਰਜ਼ੀ ਆਵੇ, ਪਰ ਆਮ ਪਬਲਿਕ ਬਾਰੇ ਕੋਈ ਨਹੀਂ ਸੋਚਦੀ ਜੀ।
ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਜਯੰਤ ਹੈ।
ਜਯੰਤ?
ਹਾਂਜੀ।
ਇਹ ਕਿੱਥੇ ਦੇ ਰਹਿਣ ਵਾਲੇ?
ਮੈਂ ਪਿੰਡ ਮੈਂਗਰਵਾਲ ਦਾ।
ਅੱਛਾ ਜੀ, ਇਹ ਕੀ ਸਮੱਸਿਆ ਹੈ ਜਯੰਤ ਜੀ?
ਸਮੱਸਿਆ ਜ਼ਿਆਦਾਤਰ ਇਹੀ ਹੈ ਜੀ ਕਿ ਸਾਰੇ ਜਦੋਂ ਬਾਰਿਸ਼ ਆ ਜਾਂਦੀ ਹੈ ਤੇ ਚੋਅ ਚੜ੍ਹ ਜਾਂਦੇ ਹੈ। ਇੱਕ ਤਾਂ ਸਾਡੇ ਘਰ ਦੇ ਬਿਲਕੁਲ ਸਾਹਮਣੇ ਹੈ। ਅਗਰ ਕਿਸੇ ਬੱਚੇ ਦਾ ਮੰਨ ਲਓ ਐਗਜ਼ਾਮ ਹੀ ਹੋਵੇ ਜਾਂ ਕੋਈ ਕਿਸੇ ਨੂੰ ਇੰਪੋਰਟੈਂਟ ਕੰਮ ਹੋਵੇ, ਕੋਈ ਬੰਦਾ ਬਿਮਾਰ ਹੋਵੇ, ਉਹ ਆਰ ਪਾਰ ਨਹੀਂ ਜਾ ਸਕਦਾ ਜੀ। ਜਿਹੜਾ ਇੱਧਰ ਹੈ ਇੱਧਰ ਰਹਿ ਜਾਂਦਾ, ਉੱਧਰ ਵਾਲਾ ਉੱਧਰ ਰਹਿ ਜਾਂਦਾ ਹੈ। ਚੋਈਆਂ ਇੰਨੀਆਂ ਚੜ੍ਹ ਜਾਂਦੀਆਂ ਹੈ। ਕਿਸੇ ਨੂੰ ਇੰਪੋਰਟੈਂਟ ਕੰਮ ਹੈ ਤਾਂ ਉਹ ਜਿੱਲੇ ਤੱਕ 5-6 ਘੰਟੇ ਤੱਕ ਪਾਣੀ ਨਹੀਂ ਉਤਰਦਾ, ਅਗਲਾ ਆਰ ਪਾਰ ਨਹੀਂ ਹੋ ਸਕਦਾ। ਫਿਰ ਇੱਕ ਚੋਈ ਸਾਡੀ ਤੱਖਣੀ ਵਾਲੀ ਹੈ ਜੀ, ਉਹ ਪੁਲੀ ਕਿੰਨੇ ਸਾਲ ਹੋ ਗਏ ਉਹਦੀ ਰਿਪੇਅਰ ਹੀ ਹੋਈ ਜਾ ਰਹੀ ਹੈ। ਰਿਪੇਅਰ ਵੀ ਕਾਹਦੀ ਹੋ ਰਹੀ ਹੈ, ਪੈਚ ਵਰਕਿੰਗ ਹੀ ਕਹਿ ਸਕਦੇ ਹਾਂ ਉਹਨੂੰ ਤਾਂ। ਅਤੇ ਉਹ ਵੀ ਹੁਣ ਪ੍ਰੋਪਰ ਟੁੱਟ ਚੁੱਕੀ ਹੈ, ਸੂਏ ਵਗੈਰਾ ਨਿਕਲੇ ਆਏ ਹੈ, ਐਡੇ ਐਡੇ ਟੋਏ ਪੈ ਚੁੱਕੇ ਆ। ਮੇਰੇ ਸਿਸਟਰ ਵੀ ਉੱਧਰੋਂ ਡੇਲੀ ਟਰੈਵਲ ਕਰਦੇ ਆ, ਤਾਂ ਸਾਨੂੰ ਇਹੀ ਟੈਨਸ਼ਨ ਰਹਿੰਦੀ ਹੈ ਕਿ ਆ ਜਾਣ, ਕਿਉਂਕਿ ਜਿੱਦਾਂ ਦਾ ਪਾਣੀ ਆਉਂਦਾ ਹੈ ਕਿ ਕੋਈ ਨਾ ਕੋਈ ਉੱਥੇ ਕਦੀ ਗੱਡੀ ਰੁੜ ਜਾਂਦੀ ਹੈ, ਕਦੀ ਕੋਈ ਬਾਈਕ ਰੁੜ ਜਾਂਦੀ ਹੈ। ਸੋ ਸਾਨੂੰ ਇਹੀ ਚਿੰਤਾ ਰਹਿੰਦੀ ਹੈ ਕਿ ਜਲਦੀ ਆ ਜਾਣ, ਉਹ ਵੀ ਘਰ ਸਹੀ ਸਲਾਮਤ ਆ ਜਾਣ। ਇਹੀ ਚੀਜ਼ਾਂ ਦੇਖਣ ਨੂੰ ਮਿਲਦੀਆਂ ਹੈ, ਬੱਚੇ ਸਕੂਲ ਨਹੀਂ ਜਾ ਸਕਦੇ ਹੈਗੇ।
ਔਰ ਹੁਸ਼ਿਆਰਪੁਰ ਤੋਂ ਆਉਣ ਜਾਣ ਨੂੰ ਰਸਤਾ ਵੀ ਕਹਿੰਦੇ ਵੀ ਬੜਾ ਬੁਰਾ।
ਹੁਸ਼ਿਆਰਪੁਰ ਤੋਂ ਆਉਣ ਜਾਣ ਨੂੰ ਰਸਤਾ 13 ਕਿਲੋਮੀਟਰ ਦਾ ਰਸਤਾ ਹੈ ਜੀ, ਅਤੇ ਸਿਰਫ ਇੱਥੋਂ ਨਿਕਲੀਦਾ 5 ਕੁ ਮਿੰਟ ਦਾ ਰਸਤਾ ਵਧੀਆ, ਬਾਕੀ ਸਾਰਾ ਰਸਤਾ ਟੁੱਟਿਆ ਆ। ਘੰਟਾ ਡੇਢ ਘੰਟਾ ਆਰਾਮ ਨਾਲ ਲੱਗ ਜਾਂਦਾ ਹੈ। ਜੇ ਅਸੀਂ ਸਪੀਡ ਨਾਲ ਵੀ ਮੰਨ ਕੇ ਚੱਲੀਏ ਤਾਂ ਵੀ ਘੰਟਾ ਲੱਗ ਹੀ ਜਾਂਦਾ ਹੈ ਜੀ। ਇੰਨਾ ਮੰਦਾ ਹਾਲ ਹੈ ਰੋਡ ਦਾ ਤਾਂ ਇਸ ਟਾਈਮ।
ਜੀ, ਡੀਸੀ ਸਾਹਿਬ ਪਿਛਲੀ ਬਰਸਾਤ ਤੋਂ ਬਾਅਦ ਵੀ ਆਏ ਸੀ, ਇਸ ਬਰਸਾਤ ਤੋਂ ਬਾਅਦ ਵੀ ਆਏ, ਜਾਇਜ਼ਾ ਲੈ ਕੇ ਗਏ, ਕਿਵੇਂ ਦੇਖਦੇ ਆ ਅਫਸਰਸ਼ਾਹੀ ਨੂੰ?
ਹਾਂਜੀ, ਅਫਸਰ ਵੀ ਆਉਂਦੇ ਆ ਜੀ, ਆਸ਼ਵਾਸਨ ਦੇ ਕੇ ਚਲੇ ਜਾਂਦੇ ਆ, ਮਾੜੇ ਮੋਟੇ ਗੱਲਬਾਤ ਕਰਕੇ ਚਲੇ ਜਾਂਦੇ। ਲੋਕਾਂ ਨੂੰ ਵੀ ਇਹ ਹੋ ਜਾਂਦਾ ਹੈ ਕਿ ਚਲੋ ਕੋਈ ਆਇਆ ਹੈ ਉੱਪਰੋਂ, ਬਟ ਉਹੀ ਇੱਕ ਦੋ ਦਿਨ ਤੱਕ ਗੱਲਾਂ ਹੁੰਦੀਆਂ ਆਪਸ 'ਚ ਕਿ ਹਾਂਜੀ ਆਏ ਸੀਗੇ, ਬਟ ਮੁੜ ਕੇ ਫਿਰ ਗੱਲ ਠੰਡੀ ਪੈ ਜਾਂਦੀ ਹੈ। ਨਾ ਕੋਈ ਉੱਪਰੋਂ ਜਵਾਬ ਆਉਂਦਾ ਹੈ, ਨਾ ਕੋਈ ਫਿਰ ਹੋਰ ਕਾਰਵਾਈ ਕੀਤੀ ਜਾਂਦੀ ਹੈ। ਬਸ ਫੋਟੋ ਤੱਕ ਹੀ ਸੀਮਿਤ ਰੱਖਿਆ ਜਾਂਦਾ ਹੈ ਕਿ ਇੱਕ ਫੋਟੋ ਖਿਚਵਾਉਣੀ ਹੈ ਤਾਂ ਅਖਬਾਰ ਤੱਕ ਆ ਜਾਵੇ ਖਬਰ ਕਿ ਅਸੀਂ ਪਹੁੰਚੇ ਸੀ ਉੱਥੇ। ਬਸ ਇੱਕ ਸੁਰਖੀ 'ਚ ਆਉਣ ਦੀ ਮੈਨੂੰ ਲੱਗਦਾ ਜਿੱਥੇ ਤੱਕ ਕਿ ਮਹਿਕਮਾ ਅੱਗੇ ਆਉਂਦਾ ਆ।
ਮਸਲਾ ਹੱਲ ਨਹੀਂ ਹੁੰਦਾ।
ਮਸਲਾ ਨਹੀਂ ਹੱਲ ਹੁੰਦਾ ਜੀ, ਮਸਲਾ ਨਹੀਂ ਹੱਲ ਹੁੰਦਾ ਕਾਫੀ। ਹੁਣ ਤਾਂ ਅਸੀਂ ਆਸ ਛੱਡ ਹੀ ਚੁੱਕੇ ਹਾਂ ਇੱਕ ਹਿਸਾਬ ਨਾਲ, ਕਿਉਂਕਿ ਕੋਈ ਵੀ ਅਸੀਂ ਮਾਮਲਾ ਅੱਗੇ ਲੈ ਕੇ ਜਾਂਦੇ ਹਾਂ ਤਾਂ ਉਹ ਕਦੀ ਪੂਰਾ ਹੋਇਆ ਨਹੀਂ ਹੈਗਾ ਜੀ।
ਜਯੰਤ ਜੀ, ਕਿੰਨੀ ਕੁ ਦੇਰ ਤੋਂ ਇਹ ਕਾਜ਼ਵੇ ਦਾ ਇਹ ਹਾਲਤ ਇਸ ਤਰ੍ਹਾਂ ਹੈਗੀ ਹੈ?
ਕਾਜ਼ਵੇ ਦਾ ਜਿਹੜੀ ਤਾਂ ਇਹ ਆਪਣੀ ਤੱਖਣੀ ਵਾਲੀ ਹੈ ਚੋਈ, ਇਹਨੂੰ ਤਾਂ ਕਾਫੀ ਸਾਲ ਹੀ ਹੋ ਗਏ ਆ, 4-5 ਸਾਲ ਤੋਂ ਵੀ ਜ਼ਿਆਦਾ ਹੀ ਹੋ ਗਏ ਆ ਟੁੱਟੀ ਹੋਈ ਨੂੰ। ਤੇ ਇਹ ਮਲੋਟ ਵਾਲੀ ਜਿਹੜੀ ਪੁਲੀ ਹੈ ਆਪਣੀ, ਇਹ ਵੀ ਸਾਡੇ ਘਰ ਤੋਂ ਕੋਈ 500-600 ਮੀਟਰ ਦੂਰ ਹੀ ਹੈ। ਇੱਥੇ ਪਿਛਲੇ ਸਾਲ ਵੀ ਇੱਕ ਹਾਦਸਾ ਹੁੰਦੇ ਹੁੰਦੇ ਰਹਿ ਗਿਆ। ਇੱਕ ਪੂਰੀ ਪਨਬੱਸ ਇੱਧਰੋਂ ਜਾਂਦੀ ਹੈ ਹਿਮਾਚਲ ਦੌਲਤਪੁਰ ਨੂੰ, ਉਹਦੇ ਵਿੱਚ ਵੀ ਕਾਫੀ ਸਵਾਰੀਆਂ ਸੀ, ਉਹ ਵਿੱਚ ਡਿੱਗ ਗਈ ਸੀ। ਬਚਾਅ ਹੋ ਗਿਆ ਕਾਫੀ ਲੋਕਾਂ ਦਾ ਤੇ ਚੋਟ ਵਗੈਰਾ ਨਹੀਂ ਆਈ ਕਿਸੇ ਨੂੰ।
ਇੱਦਾਂ ਵੀ ਹੁੰਦਾ ਕਿ ਅਸੀਂ ਦੇਖਦੇ, ਅਸੀਂ ਉੱਥੇ 10 ਮਿੰਟ ਖੜ੍ਹ ਜਾਈਏ, ਕੋਈ ਨਾ ਕੋਈ ਡਿੱਗਦਾ, ਸੱਟਾਂ ਲੱਗਦੀਆਂ ਵੀ ਵਾਰ-ਵਾਰ।
ਹਾਂਜੀ, ਇਹ ਤੁਸੀਂ ਇੱਕੋ ਤੱਖਣੀ ਵਾਲੀ ਉੱਥੇ ਚਲੇ ਜਾਓ ਪੁਲੀ 'ਤੇ, ਤੁਹਾਨੂੰ ਹਰ ਇੱਕ ਘੰਟੇ 'ਚ ਕੋਈ ਨਾ ਕੋਈ ਡਿੱਗਣਾ ਮਿਲੂਗਾ ਹੀ ਮਿਲੂਗਾ ਬੰਦਾ। ਜਿਹੜਾ ਅਣਜਾਣ ਬੰਦਾ, ਕਿਸੇ ਨੂੰ ਕਿਆ ਪਤਾ ਕਿ ਕਿੱਥੇ ਟੋਆ ਹੈ, ਕਿੱਥੇ ਕਿੱਲ ਹੈ, ਕਿਆ ਹੈ। ਉੱਥੇ ਸੂਏ ਨਿਕਲੇ ਹੋਏ ਆ ਸਲੈਬ ਵਿੱਚ। ਮੈਂ ਤਾਂ ਆਪਣੀ ਅੱਖੀਂ ਦੇਖੀ, ਦੋ ਤਿੰਨ ਵਾਰ ਦੇਖਿਆ, ਕੋਈ ਈ ਰਿਕਸ਼ਾ ਡਿੱਗ ਜਾਂਦਾ ਹੈ, ਕੋਈ ਜਨਾਨੀ ਡਿੱਗ ਜਾਂਦੀ ਹੈ। ਕਿਸੇ ਨੂੰ ਹੁਣ ਇੱਦਾਂ ਕਿਆ ਆਈਡੀਆ ਹੈਗਾ ਆ। ਸਾਡੇ ਤਾਂ ਕਈ ਰਿਸ਼ਤੇਦਾਰ ਵੀ ਮਨਾ ਕਰ ਜਾਂਦੇ ਕਿ ਤੁਹਾਡੇ ਕਿਆ ਆਉਣਾ, ਅਸੀਂ ਬਾਅਦ 'ਚ ਆਉਂਦੇ ਹਾਂ, ਚੋਅ ਪਹਿਲੇ ਚੜ੍ਹ ਜਾਂਦੇ ਆ। ਸੋ ਕਾਫੀ ਬਹੁਤ ਦਿੱਕਤ ਆਉਂਦੀਆਂ ਆ।
ਜਦੋਂ ਕੋਈ ਬਿਮਾਰ ਹੋ ਜਾਂਦਾ ਜਾਂ ਕੋਈ ਪ੍ਰੈਗਨੈਂਟ ਲੇਡੀ ਫਿਰ ਕਿੱਦਾਂ?
ਹਾਂਜੀ ਹਾਂਜੀ ਹਾਂਜੀ, ਇਹ ਵੀ ਬਹੁਤ ਦਿੱਕਤ ਹੈ ਜੀ। ਅਗਰ ਕੋਈ ਬਿਮਾਰ ਹੋ ਜਾਵੇ, ਪਿੰਡ 'ਚ ਕੋਈ ਐਸਾ ਕੋਈ ਡਾਕਟਰ ਦੀ ਕੋਈ ਐਸੀ ਸੁਵਿਧਾ ਵੀ ਹੈ ਨਹੀਂ ਗੀ। ਜੇ ਅਗਰ ਸ਼ਹਿਰ ਨੂੰ ਵੀ ਜਾਣਾ ਹੈਗਾ, ਹਨੇਰੇ ਸਵੇਰੇ ਬਹੁਤ ਦਿੱਕਤ ਹੈ ਜੀ, ਬਹੁਤ ਦਿੱਕਤ ਹੈ।
ਹਨੇਰੇ ਸਵੇਰੇ ਫਿਰ ਕਿੱਦਾਂ?
ਇੱਥੇ ਸਾਡੇ ਘਰ ਦੇ ਸਾਹਮਣੇ ਵੀ ਕਾਫੀ ਵਾਰ ਚੋਅ ਆ ਜਾਂਦਾ ਹੈ। ਕੋਈ ਇੱਥੇ ਸਟਰੀਟ ਲਾਈਟ ਨਹੀਂ ਹੈਗੀ, ਇੰਨਾ ਹਨੇਰਾ ਰਹਿੰਦਾ ਆ ਉੱਥੇ। ਅੱਜ ਕੱਲ੍ਹ ਤਾਂ ਇੱਥੇ ਜੰਗਲੀ ਜਾਨਵਰ ਦੀ ਵੀ ਬਹੁਤ ਦੇਖਣ ਨੂੰ ਸਮੱਸਿਆ ਮਿਲ ਰਹੀ ਹੈ ਜੀ। ਕਿ ਕੱਲ੍ਹ ਦੀ ਗੱਲ ਹੀ ਹੈ ਕਿ ਕੱਲ੍ਹ ਮੈਂ ਰਨਿੰਗ ਲਈ ਗਿਆ ਸੀਗਾ ਮਲੋਟ ਵਾਲੇ ਰੋਡ 'ਤੇ, ਅਤੇ ਸਾਡਾ ਆਪਣਾ ਖੁਦ ਦਾ ਕੁੱਤਾ ਗਿਆ ਸੀ ਮੇਰੇ ਨਾਲ, ਅਤੇ ਮੇਰੇ ਮੰਮੀ ਜੀ, ਮੇਰੇ ਸਿਸਟਰ ਇੱਧਰ ਨੂੰ ਅੱਗੇ ਨੂੰ ਗਏ ਹੋਏ ਸੀਗੇ ਸੈਰ ਕਰਨ। ਜਿੱਦਾਂ ਹੀ ਉਹ ਵਾਪਸ ਆਏ, ਕੁੱਤਾ ਥੋੜ੍ਹੀ ਅੱਗੇ ਆ ਗਿਆ, ਉਨੀ ਦੇਰ ਨੂੰ ਕੁੱਤਾ ਚੱਕ ਕੇ ਲੈ ਗਿਆ ਜੀ।
ਲੈਪੜ।
ਹਾਂਜੀ, ਲੈਪੜ ਚੱਕ ਕੇ ਲੈ ਗਿਆ। ਹੁਣ ਮੰਮੀ ਉਹਨਾਂ ਦੀਦੀ ਨੇ ਦੇਖਿਆ ਸੀ, ਇੰਨਾ ਕਲੀਅਰ ਨਹੀਂ ਦੇਖ ਪਾਏ। ਇਹ ਤਾਂ ਚਲੋ ਕਹਿ ਰਹੇ ਸੀਗੇ ਕਿ ਕੁੱਤੇ ਦੇ ਸਾਈਜ਼ ਜਿੰਨਾ ਹੀ ਸੀਗਾ ਕੋਈ। ਹੁਣ ਦੂਰੋਂ, ਕਾਫੀ ਦੂਰ ਤੋਂ ਦੇਖਿਆ ਨਾ, 500-600 ਮੀਟਰ ਦੂਰ ਤੋਂ ਕਿ ਲੜਾਈ ਹੋ ਰਹੀ ਹੈ ਦੋ ਧਿਰਾਂ ਦੀ ਆਪਸ ਵਿੱਚ। ਅਤੇ ਫਿਰ ਅਸੀਂ ਜੰਗਲਾਤ ਵਾਲੇ ਗਾਰਡ ਨੂੰ ਫੋਨ ਕੀਤਾ, ਉਹਨਾਂ ਨੇ ਦੱਸਿਆ ਕਿ 1.5 ਕੁ ਸਾਲ ਦਾ ਇੱਕ ਬੱਚਾ ਹੈ, ਉਹਨੇ ਕਾਫੀ ਤੰਗ ਕੀਤਾ ਹੋਇਆ ਹੈ, ਕੋਈ ਕਦੀ ਗਾਂ ਨੂੰ ਮਾਰ ਦਿੰਦਾ, ਕਦੀ ਬਛੜੇ ਨੂੰ ਮਾਰ ਦਿੰਦਾ। ਇੱਦਾਂ ਮੈਨੂੰ ਨਹੀਂ ਲੱਗਦਾ ਕਿ ਉਹ ਦਿਨ ਵੀ ਦੂਰ ਨਹੀਂ ਕਿ ਜਦੋਂ ਬੰਦਿਆਂ 'ਤੇ ਵੀ ਅਟੈਕ ਸ਼ੁਰੂ ਕਰ ਦੂਗਾ ਉਹ। ਅਤੇ ਹੁਣ ਤਾਂ ਇਹ ਆਪਣੇ ਇਲਾਕੇ ਸੇਫ ਨਹੀਂ ਰਹੇ ਇਸ ਵੱਲੋਂ ਵੀ।
ਪਤਾ ਲੱਗਾ ਵੀ ਲੋਕ ਵੀ ਜਿਹੜਾ ਛੱਡ ਕੇ ਜਾ ਰਹੇ ਆ।
ਹਾਂਜੀ ਹਾਂਜੀ, ਲੋਕ ਬਿਲਕੁਲ ਛੱਡ ਕੇ ਜਾ ਰਹੇ ਕਿਉਂਕਿ ਸਹੂਲਤਾਂ ਨਹੀਂ ਹੈਗੀਆਂ ਜੀ ਇੱਥੇ, ਕੋਈ ਸਹੂਲਤ ਨਹੀਂ ਹੈਗੀ ਇੱਥੇ। ਦੇਰ ਸਵੇਰ ਕਿਸੇ ਨੂੰ ਲੋੜ ਪਏ ਸ਼ਹਿਰ ਨੂੰ ਨੱਠਣਾ ਪੈ ਰਿਹਾ। ਅਗਰ ਰੋਡ ਵੀ ਵਧੀਆ ਹੋਵੇ ਤਾਂ ਵੀ ਮਿਨੀਮਮ 20 ਮਿੰਟ ਲੱਗਣੇ ਚਾਹੀਦੇ, ਜਿੱਥੇ ਸਾਨੂੰ 1 ਘੰਟਾ ਲੱਗਦਾ ਹੈ ਜੀ।
ਮੰਗ ਅਪੀਲ ਕੀ ਕਰਦੇ ਹੋ?
ਹਾਂਜੀ,
ਮੰਗ ਕੋਈ ਅਪੀਲ ਕੀ ਰਿਕੁਐਸਟ ਸਰਕਾਰ ਨੂੰ ਕੋਈ?
ਸਾਡੀ ਇਹੀ ਰਿਕੁਐਸਟ ਹੈਗੀ ਕਿ ਇੱਕ ਤਾਂ ਇਹ ਪੁਲੀਆਂ ਵੱਲ ਜਰਾ ਆ ਕੇ ਦੇਖਿਆ ਜਾਵੇ, ਦੇਖ ਕੇ ਤਾਂ ਉਹ ਕਾਫੀ ਵਾਰ ਗਏ ਆ, ਪਰ ਇੱਥੇ ਕਾਰਵਾਈ ਵੀ ਕੀਤੀ ਜਾਵੇ, ਇਹਨਾਂ ਨੂੰ ਬਣਾਇਆ ਜਾਵੇ, ਰਿਪੇਅਰ ਕੀਤਾ ਜਾਵੇ। ਜਿਹਦੀ ਰਿਪੇਅਰ ਹੋ ਸਕਦੀ ਉਹਦੀ ਰਿਪੇਅਰ ਕੀਤੀ ਜਾਵੇ, ਜਿਨ੍ਹਾਂ ਨੂੰ ਨਵੇਂ ਸਿਰੇ ਤੋਂ ਬਣਾਇਆ ਜਾਣਾ ਚਾਹੀਦਾ ਉਹਨਾਂ ਨੂੰ ਨਵੇਂ ਸਿਰੇ ਤੋਂ ਬਣਾਇਆ ਜਾਵੇ।